ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਤੁਸੀਂ ਕਰਦੇ ਚਲੋ ਨਾਲ ਇਹਨਾਂ ਨੂੰ ਥੋੜਾ।
ਬਹੁਤ ਅੱਛੇ,
ਕੋਈ ਵੀ ਬੱਚਾ ਬੜੇ ਆਰਾਮ ਨਾਲ ਵੰਡੋ, ਦਸ ਮਿੰਟ ਬਹੁਤ ਹੁੰਦੇ ਹਨ, ਦਸ ਮਿੰਟ ਬਹੁਤ ਹੁੰਦੇ ਹਨ ਵੀਰ।
ਬੜੇ ਆਰਾਮ ਨਾਲ ਸਜਾਓ।
ਇਸ ਵੇਲੇ ਤੁਹਾਡਾ ਇਹ ਸਾਰਾ ਮੁਕਾਬਲਾ ਜਿਹੜਾ ਹੈ ਲਾਈਵ ਵੀ ਚੱਲ ਰਿਹਾ ਹੈ ਚੈਨਲਾਂ ਦੇ ਉੱਪਰ। ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ ਤੁਸੀਂ ਦਸਤਾਰ ਬੰਨ੍ਹਣੀ ਹੈ। ਇਹ ਪਿਆਰ ਅਤੇ ਸਤਿਕਾਰ ਦੇ ਨਾਲ ਇਹ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ।
ਜਿਨ੍ਹਾਂ ਜਿਨ੍ਹਾਂ ਸਕੂਲਾਂ ਨੇ ਆਪਣੇ ਆਪਣੇ ਬੱਚੇ
ਛੋਟੇ ਛੋਟੇ ਬੱਚੇ, ਸਾਰੇ ਉਹੀ ਬੱਚੇ ਨੇ ਜਿਨ੍ਹਾਂ ਨੇ ਪਹਿਲਾਂ ਦਸਤਾਰ ਸਿਖਲਾਈ ਕੈਂਪ ਜੋ ਲੱਗਿਆ ਸੀ ਤੀਹ ਤਰੀਕ ਤੋਂ ਲੈ ਕਰਕੇ ਪੰਜ ਤਰੀਕ ਤੱਕ, ਉਹਦੇ ਵਿੱਚ ਭਾਗ ਲਿਆ।
ਜੋ ਖੇਡ ਮੇਲੇ ਵਿੱਚ ਭੇਜੇ, ਖੇਡ ਮੇਲੇ ਵਿੱਚ ਉਹਨਾਂ ਨੂੰ ਹਿੱਸਾ ਦਵਾਇਆ, ਸਭ ਤੋਂ ਵੱਧ ਬੱਚੇ ਗੁਰੂ ਹਰਕ੍ਰਿਸ਼ਨ ਮੈਮੋਰੀਅਲ ਹਾਈ ਸਕੂਲ ਮੋਤੀ ਗੋਬਿੰਦਪੁਰਾ ਸਿੰਬਲ ਟੇਕਰੀ ਵਿਖੇ, ਉਹਨਾਂ ਦੀ ਉਤਮ ਉਪਰਾਲੇ ਸਦਕਾ ਉਹ ਬੱਚੇ ਵੀ ਸਾਡੇ ਕੋਲ ਖੇਡਾਂ ਵਿੱਚ।
ਚੱਕਰ ਲਗਾਉਂਦੇ ਰਹੋ। ਛੋਟੇ ਬੱਚੇ, ਭੈਣਾਂ ਦਮਾਲਾ ਸਜਾ ਰਹੀ ਹੈ। ਸ਼ਾਬਾਸ਼ ਸ਼ਾਬਾਸ਼। ਇਹ ਜੋ ਦਸਤਾਰ ਮੁਕਾਬਲਾ ਤੁਸੀਂ ਦੇਖ ਰਹੇ ਹੋ, ਅਕਾਲ ਪੁਰਖ ਕੀ ਫੌਜ, ਸਿੱਖ ਨੌਜਵਾਨ ਸਭਾ ਸਿੰਬਲ camp, Khalsa aid ਅਤੇ ਯੂਨਾਈਟਿਡ ਸਿੱਖਸ ਦੇ ਮਿਲਵੇਂ ਉਪਰਾਲੇ ਨਾਲ ਬॉयਜ਼ ਹਾਈ ਸਕੂਲ
Government girls high school Simbal ward number ਇੱਕ, ਉਹ ਬੱਚੀਆਂ ਵੀ ਸਾਡੇ ਕੋਲ ਜੋ ਇੱਥੇ ਦੌੜਾਂ ਹੋਈਆਂ, ਲੈਮਨ ਰੇਸ ਹੋਈ, ਉਹਨਾਂ ਵਿੱਚ ਉਹਨਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ।
ਸਿੰਬਲ ਕੈਂਪ ਦੇ ਗਰਾਊਂਡ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਹੈ। ਪਿਛਲੇ ਤੀਹ ਤਰੀਕ ਤੋਂ, ਤੀਹ ਮਾਰਚ ਤੋਂ ਇਹ ਜੋ ਦਸਤਾਰ ਕੈਂਪ ਚੱਲ ਰਿਹਾ ਸੀ, ਇਸ ਦਸਤਾਰ ਕੈਂਪ ਦੇ ਚੱਲਦੇ ਇਹਨਾਂ ਹੀ ਬੱਚਿਆਂ ਨੇ ਆ ਕੇ ਦਸਤਾਰਾਂ ਸਿੱਖੀਆਂ ਸੀ ਅਤੇ ਹੁਣ ਇਹ ਇਹੀ ਬੱਚੇ ਜਿਹੜੇ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਨੇ।
ਉਹਨਾਂ ਦੀ ਜੋ ਮੁੱਖ ਅਧਿਆਪਕਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਵਾਰਡ ਨੰਬਰ ਚਾਰ ਪੰਜ ਤੋਂ ਐਮ ਐਮ ਐਸ ਇੰਡੀਅਨ ਪਬਲਿਕ ਸਕੂਲ ਦੇ ਬੱਚੇ, ਉਹਨਾਂ ਨੇ ਵੀ ਹਿੱਸਾ ਲਿਆ।
ਸੋ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਪਿਆਰ ਦੇ ਨਾਲ ਇਹ ਬੱਚਾ ਜਿਹੜਾ ਹੈ ਦਸਤਾਰ ਸਜਾ ਰਿਹਾ ਹੈ
ਸਕੂਲ ਪ੍ਰਸ਼ਾਸਨ ਦਾ, ਸਕੂਲ ਐਡਮਿਨਿਸਟ੍ਰੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਉਮੀਦ ਰੱਖਦੇ ਹਾਂ ਅੱਗੇ ਤੋਂ ਵੀ ਜਦੋਂ ਅਸੀਂ ਇਹੋ ਜਿਹਾ ਕੋਈ ਉਪਰਾਲਾ ਕਰਾਂਗੇ
ਔਰ ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਜਿਹੜੀਆਂ ਇਹ ਬੱਚੇ ਸਜਾ ਰਹੇ ਨੇ।
ਤਾਂ ਸਾਨੂੰ ਇਹਨਾਂ ਸਕੂਲਾਂ ਤੋਂ ਵੱਧ ਤੋਂ ਵੱਧ ਬੱਚੇ ਇਹਨਾਂ ਗੇਮਾਂ ਵਿੱਚ ਹਿੱਸਾ ਲੈਣ ਲਈ ਉਹ ਪ੍ਰੇਰਿਤ ਕਰਨਗੇ, ਭੇਜਣਗੇ ਅਤੇ ਖੇਡ ਮੇਲੇ ਦੀ ਰੌਣਕ ਵਿੱਚ ਚਾਰ ਚੰਨ ਲਾਉਣਗੇ।
ਜਿਹੜਾ ਬੱਚਾ ਸੱਤ ਮਿੰਟ ਤੋਂ ਪਹਿਲਾਂ ਉੱਠ ਕੇ ਦਸਤਾਰ ਬੰਨ੍ਹ ਕੇ ਰੈਡੀ ਹੋ ਜਾਏਗਾ, ਉਸ ਬੱਚੇ ਨੂੰ ਬੋਨਸ ਪੁਆਇੰਟ ਦੋ ਮਿਲਣਗੇ।
ਲੇਕਿਨ ਕਈ ਸਕੂਲਾਂ ਵਿੱਚ ਅਸੀਂ ਵਾਰ-ਵਾਰ ਗਏ, ਉਹਨਾਂ ਸਕੂਲਾਂ ਨੇ ਕੋਈ ਵੀ ਨਾ ਤਾਂ ਬੱਚਾ ਭੇਜਿਆ, ਨਾ ਆਪ ਇਹਨਾਂ ਖੇਡਾਂ ਵਿੱਚ ਪਾਰਟੀਸਪੇਟ ਕੀਤਾ।
ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਪੂਰਾ ਰੁਝਾਨ ਦੱਸਦੇ ਹੋਏ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰ ਇੱਕ ਵੀਰ ਜਿਹੜਾ ਹੈ ਉਹ ਭਾਗ ਲੈ ਰਿਹਾ ਹੈ, ਦਮਾਲੇ ਸਜਾ ਰਹੇ ਨੇ।
ਬੜੇ ਦੁੱਖ ਦੀ ਗੱਲ ਹੈ ਸਾਡੇ। ਜਦੋਂ
ਵੀਰ ਜੀ, ਬਹੁਤ ਟਾਈਮ ਹੈ, ਹਜੇ ਸਿਰਫ ਛੇ ਮਿੰਟ ਹੋਏ ਹਨ, ਬਹੁਤ ਟਾਈਮ ਹੈ ਤੁਹਾਡੇ ਕੋਲ ਹਜੇ, ਆਰਾਮ ਦੇ ਨਾਲ ਤੁਸੀਂ ਬੰਨ੍ਹ ਸਕਦੇ ਹੋ ਦਸਤਾਰ। ਜਿੰਨੀ ਜ਼ਿਆਦਾ ਸਫਾਈ ਦੇ ਨਾਲ ਬੰਨੋਗੇ ਉਨਾ ਤੁਹਾਨੂੰ ਬੈਨੀਫਿਟ ਹੋਏਗਾ। ਜਲਦਬਾਜ਼ੀ ਦੇ ਵਿੱਚ ਨਾ ਕੋਈ ਵੀ ਕੰਮ ਕਰੋ।
ਠੀਕ ਹੈ ਜੀ, ਬਾਕੀ ਵੀ ਜਿਹੜੇ ਮੇਰੇ ਵੀਰ ਇੱਥੇ ਖੜੇ ਨੇ, ਭੈਣਾਂ ਜਿਹੜੀਆਂ ਮੇਰੀਆਂ ਖੜੀਆਂ ਨੇ, ਬੈਠੇ ਨੇ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਨੌ ਤਰੀਕ ਨੂੰ ਨੌ ਤਰੀਕ ਨੂੰ ਜਿਹੜੇ ਸਾਡੇ ਗਰਾਊਂਡ ਤੇ ਜੋ ਪ੍ਰੋਗਰਾਮ ਨੇ।
ਬਹੁਤ ਵਧੀਆ। ਬਹੁਤ ਸੋਹਣੀਆਂ ਦਸਤਾਰਾਂ ਸਜਾ ਰਹੇ ਨੇ ਵੀਰ ਸਾਰੇ।
ਖਾਲਸਾ ਮਾਰਚ ਤੇ ਦੋ ਹੀ ਪ੍ਰੋਗਰਾਮ ਨੇ। ਜੋ ਮੁੱਖ ਸਮਾਗਮ ਹੋਏਗਾ ਖਾਲਸਾ ਸਾਜਨਾ ਦਿਵਸ ਵਾਲੀ ਸ਼ਾਮ ਨੂੰ ਸੱਤ ਤੋਂ ਲੈ ਕੇ
ਜਲਦੀ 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 ਖਿੱਚ ਹੁਣ।
ਇਸੇ ਹੀ ਗੁਰਦੁਆਰਾ ਸਾਹਿਬ ਵਿਖੇ ਖਾਲਸਾ ਸਾਜਨਾ ਦਿਵਸ ਨੂੰ ਸੈਕਿੰਡ ਰਹਿ ਗਏ ਨੇ।
ਇੱਕ ਬਹੁਤ ਹੈ ਸਫਾਈ। ਉੜ ਜੋ, ਉੜ ਜੋ, ਉੜ ਜੋ।
ਜਾਓ, ਉਧਰ ਜਾਓ। ਸਤਿ ਸ੍ਰੀ ਅਕਾਲ। ਟਾਈਮ ਅਪ ਹੋ ਗਿਆ ਜੀ।
ਟਾਈਮ ਅਪ ਹੋ ਗਿਆ, ਇੱਧਰ ਜਾਓ।
ਟਾਈਮ ਅਪ ਹੋ ਗਿਆ ਜੀ।
ਸੋ
ਬਾਕੀ ਸਾਰੇ ਇੱਥੇ ਰਹਿੰਦੇ, ਸਮਾਨ ਆਪਣੇ ਬੜੇ ਡਿਸਿਪਲਿਨ ਨਾਲ ਚੁੱਕੋ ਸਾਰੇ।
ਇਸ ਵੇਲੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਇਸ ਵੇਲੇ ਦਸਤਾਰ ਮੁਕਾਬਲਾ ਜਿਹੜਾ ਹੈ ਖਤਮ ਹੋ ਚੁੱਕਿਆ। ਮੈਂ ਵੀਰ ਜੀ ਨੂੰ ਕਹਾਂਗਾ ਕਿ ਇੱਧਰ ਆ ਜਾਓ, ਹੁਣ ਅੱਗੇ ਜਜਮੈਂਟ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਏਗਾ।
ਜਜਮੈਂਟ ਕਰਨੀ ਹੈ, ਕਿਰਪਾ ਕਰਕੇ
ਗਰੁੱਪ ਵਾਈਜ਼ ਸਾਰੇ ਬੱਚੇ ਖੜੇ ਨੇ।
ਕੀਤੀ ਜਾਏ।
ਏ ਗਰੁੱਪ ਨਹੀਂ ਨਹੀਂ,
ਨਹੀਂ ਨਹੀਂ, ਇਹ ਬੱਚੇ ਇਹ ਬੋਨਸ ਪੁਆਇੰਟ।
ਅੱਛਾ, ਇਹ ਬੋਨਸ ਪੁਆਇੰਟ ਵਾਲੇ ਨੇ ਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਠੀਕ ਹੈ।
ਬੋਨਸ ਪੁਆਇੰਟ ਵਾਲੇ।
ਇਹ ਵੀ ਤੇ ਬੋਨਸ ਪੁਆਇੰਟ, ਤੁਸੀਂ ਬੋਨਸ ਪੁਆਇੰਟ ਵਿੱਚ ਸੀ ਨਾ?
ਵਾਲੀ ਦੋ ਲਾਈਨ, ਉਹ ਵਿਦਆਊਟ ਬੋਨਸ ਦੇ।
ਅ, ਇਹ ਦੋ ਬੋਨਸ ਪੁਆਇੰਟ ਵਾਲੇ ਨੇ।
ਇਹ ਦੋ ਤੇ ਇਹ ਦੋ ਲਾਈਨਾਂ ਬੋਨਸ
ਠੀਕ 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 ਹੈ। ਅ,
ਲਾਸਟ ਲਾਸਟ ਆਇਓ ਜਾ ਰਹੇ ਦੋ ਲਾਸਟ ਦੋ ਦੋ ਆਏ ਨਾ, ਸਾਰੇ ਉੱਥੇ ਭੇਜ ਦੋ, ਸਾਰੇ ਬਾਅਦ ਹੀ ਆਏ ਸਾਰੇ। ਉਹ ਬੋਨਸ ਕੋਈ ਨਹੀਂ, ਉਹ ਸਾਰੇ।
ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਜੋ ਕੁਰਸੀ ਤੇ ਬੈਠ ਸਕਦੇ ਨੇ ਉਹ ਬੈਠ ਜਾਣ।
ਦੇਖ ਲੈ ਵੀਰ ਜੀ, ਜਿਹੜੇ ਬਾਅਦ ਵਿੱਚ ਆਏ ਨੇ ਉਹ ਸਾਰੇ ਇਸ ਸਾਈਡ ਚਲੋ, ਇਹ ਬੋਨਸ ਲਾਈਨਾਂ ਸਨ।
ਇਹ ਦੋ ਬੋਲ
ਜਿਹੜੇ ਉਸ ਸਾਈਡ ਚਲੋ। ਤੁਸੀਂ ਸੱਤ ਮਿੰਟ ਤੋਂ ਪਹਿਲੇ ਬੰਨੀ ਹੈ। ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਸੋਹਣੀਆਂ ਦਸਤਾਰਾਂ ਸਜਾ ਕੇ ਤਿਆਰ ਬਰ ਤਿਆਰ ਇੱਥੇ ਤੁਹਾਡੇ ਸਾਹਮਣੇ ਖੜੇ ਨੇ ਔਰ ਅ, ਬੜਾ ਹੀ ਅੱਛਾ ਇੱਕ ਜਿਹੜਾ ਮੁਕਾਬਲਾ ਹੋਇਆ ਹੈ, ਦਸਤਾਰ ਮੁਕਾਬਲਾ। ਇਹ ਤੁਹਾਨੂੰ ਦੱਸ ਦਈਏ ਕਿ ਇਹੀ ਉਹੀ ਬੱਚੇ ਨੇ ਅ, ਜਿਨ੍ਹਾਂ ਨੇ ਕਰੀਬ ਛੇ ਦਿਨ ਜਿਹੜਾ ਹੈ ਗੁਰਦੁਆਰਾ ਪੰਚਾਇਤੀ ਟੇਕਰੀ ਸਿੰਬਲ ਕੈਂਪ ਵਿਖੇ ਕਲਾਸਾਂ ਲਗਾ ਕੇ ਦਸਤਾਰ ਸਿੱਖੀ ਸੀ ਔਰ ਇਹ ਅਚੀਵਮੈਂਟ ਹੈ ਕਿ ਸਿੰਬਲ ਕੈਂਪ ਦੀ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਦਸਤਾਰਾਂ ਸਜਾ ਕੇ ਸਾਹਮਣੇ ਖੜੇ ਹੋ ਚੁੱਕੇ ਨੇ। ਅਸੀਂ ਗੱਲਬਾਤ ਕਰਾਂਗੇ ਬੱਚਿਆਂ ਦੇ ਨਾਲ ਵੀ। ਅਹ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੋਤ ਸਿੰਘ।
ਕਮਲਜੋਤ ਜੀ, ਅੱਜ ਕੈਸਾ ਮਹਿਸੂਸ ਹੋ ਰਿਹਾ? ਤੁਸੀਂ ਮੁਕਾਬਲਾ ਮੁਕਾਬਲਾ ਚਾਰ ਦਿਨ ਤੋਂ ਕਹਿ ਰਹੇ ਸੀ।
ਹਾਂ, ਮੈਨੂੰ ਕਾਫੀ ਅੱਛਾ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਵਾਰ ਜਿੱਤਾਂਗਾ ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬਈ ਇਹ ਸਾਰੇ ਇੱਥੇ ਆਓ ਤੇ ਪਗੜੀ ਬੰਨੋ। ਨਾਲ ਜਿਹੜੇ ਚਿੱਟਿਆਂ ਬਾਜੇ ਵਾਲੇ, ਉਹਨਾਂ ਨੂੰ ਵੀ ਸੀਖ ਦਿਆਂਗਾ ਬਈ ਛੋੜੋ ਨਸ਼ਾ ਤੇ ਦਸਤਾਰ ਸਿੱਖਣ ਨਾਲ ਜੁੜੋ।
ਉਹ ਬੱਚੇ ਨੇ ਬੜਾ ਵੱਡਾ ਇੱਕ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕੀ ਨਸ਼ਿਆਂ ਦੇ ਵਿੱਚ ਗਲਤਾਨ ਹਨ, ਜਿਹੜੇ ਗਲਤ ਕੰਮਾਂ ਦੇ ਵਿੱਚ ਪਏ ਹੋਏ ਨੇ, ਉਹ ਵੀ ਛੱਡੋ ਤੇ ਗੁਰਮਤ ਵੱਲ ਆਓ। ਅਹ ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਬੱਚੇ ਹਨ।
ਬੱਚੇ ਬੈਠ ਜਾਓ ਥੱਲੇ। ਹੁਣ ਬੱਚਾ ਹੋਰ ਕੋਈ ਵਿੱਚ ਨਹੀਂ ਆਏਗਾ, ਬੈਠ ਜਾਓ ਥੱਲੇ, ਸਾਰੇ ਬੱਚੇ ਬੈਠ ਜਾਓ।
ਹੁਣ ਬਸ ਜਜਮੈਂਟ ਟੀਮ ਜਿਹੜੀ ਹੈ ਉਹ ਆਪਣਾ ਕੰਮ ਸ਼ੁਰੂ ਕਰਨ ਜਾ ਰਹੀ ਹੈ।
ਤੇ ਲੜਦੇ ਹੋਇਆ ਜੇ ਕਿਸੇ ਦੁਸ਼ਮਣ ਦੇ ਵੀ ਪੱਗ ਉਤਰ ਜਾਂਦੀ ਸੀ ਤੇ ਗੁਰੂ ਸਾਹਿਬ ਆਪਣਾ ਵਾਰ ਰੋਲ ਲੈਂਦੇ, ਕਹਿੰਦੇ, ਪੁਰਖਾ, ਆਪਣੀ ਦਸਤਾਰ ਸਾਂਭ, ਇਹ ਤੇਰੀ ਇੱਜ਼ਤ ਹੈ। ਮੇਰੀ ਜੰਗ ਸਿਰਫ ਜ਼ੁਲਮ ਦੇ ਖਿਲਾਫ ਹੈ, ਮੈਂ ਤੇਰੀ ਇੱਜ਼ਤ ਕਾਰਨ ਨਹੀਂ ਆਈ। ਇਸ ਲਈ ਬੱਚਿਓ, ਜਿਹੜੀਆਂ ਇਹ ਤੁਸੀਂ ਦਸਤਾਰਾਂ, ਇਹ ਨਹੀਂ ਕੋਈ ਕੰਪੀਟੀਸ਼ਨ ਹੈ।
ਕੀ ਨਾਮ ਹੈ ਵੀਰੇ?
ਇਹ ਬਹੁਤ ਵੱਡੀ ਕੋਈ ਜੰਗ ਹੈ, ਤੁਹਾਨੂੰ
ਹਾਂਜੀ,
ਗੁਰਮਨਪਾਲ ਸਿੰਘ।
ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ।
ਗੁਰਮਨਪਾਲ ਸਿੰਘ ਸਨ
ਕੁਲਦੀਪ ਸਿੰਘ।
ਪਰ ਖਿਆਲ ਕਰਨਾ ਕਿ ਦਸਤਾਰ ਜਿਹੜੀ ਹੈ ਇਹ ਇੱਕ ਦੂਜੇ ਲਾਹੁਣ ਨਹੀਂ।
ਕੁਲਦੀਪ ਸਿੰਘ। ਆਜੋ ਜੀ, ਗੁਰਮਨਪਾਲ ਸਿੰਘ ਸਨ ਆਫ ਕੁਲਦੀਪ ਸਿੰਘ ਕਿੱਥੇ ਹੈ?
ਅਸੀਂ ਅਸੀਂ ਵੇਖਦੇ ਹਾਂ ਕਿ ਵੱਡੇ ਵੱਡੇ ਕਈ ਵਾਰ ਸਟੇਜਾਂ ਤੇ ਦਸਤਾਰਾਂ ਲਾਹ ਦਿੰਦੇ ਨੇ, ਆ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੇ ਹਨ ਤੇ ਬੜੀ ਸ਼ਰਮ ਵੀ ਆਉਂਦੀ ਹੈ ਕਿ ਕਿਉਂ।
ਪੱਚੀ ਨੰਬਰ ਆ ਗਿਆ ਨਾ ਇੱਥੇ,
ਬੜਾ ਪਿਆਰਾ ਜੋ ਕਵੀ ਲਿਖਿਆ ਸੀ ਕਿ ਦੁਸ਼ਮਣਾਂ ਤੋਂ ਕੀ ਗਿਲਾ ਈ ਪਾਤਸ਼ਾਹ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ, ਆਪ ਤੇਰੇ ਸੂਰਮੇ ਐਡੇ ਬਹਾਦਰ ਹੋ ਗਏ, ਆਪਣੇ ਹੀ ਵੀਰਾਂ ਦੇ ਢਿੱਡੀ ਖੋਹ ਗਏ ਕਟਾਰੀਆਂ।
ਇੱਥੇ ਦੇਣਾ ਸ਼ੁਰੂ ਕਰ ਦਿਓ ਉਹਨਾਂ ਦੇ, ਠੀਕ ਹੈ? ਇਹ ਸੇਮ ਹੀ ਬੰਦੇ। ਇਹ ਇਕੱਲੇ ਹੀ ਕਰਦਾ ਜੀ? ਹਾਂ, ਤੁਸੀਂ ਨਾਲ।
ਬੱਲੇ ਬੱਲੇ ਕੀ ਕਵੈ ਨੌਜਵਾਨ
ਤਾਂ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜੱਜਮੈਂਟ ਜਿਹੜੀ ਹੈ ਉਹ ਚੱਲ ਰਹੀ ਹੈ। ਅਸੀਂ ਚਾਹਾਂਗੇ ਕਿ ਅਸੀਂ ਨੰਬਰ ਜਿਹੜੇ ਨੇ ਉਹ ਡਿਸਕਲੋਜ਼ ਨਾ ਕਰੀਏ।
ਫੇਰ ਵੀ ਇਹਨਾਂ ਤੇ ਮੇਰਾ ਕੋਈ ਰੋਸ ਨਹੀਂ।
ਇਹ ਸਾਰੇ ਨੰਬਰ ਜਿਹੜੇ ਨੇ ਇਸ ਦੇ ਉਹ ਡਿਸਕਲੋਜ਼ ਹੋਣਗੇ ਤੇਰਾਂ ਅਪ੍ਰੈਲ ਨੂੰ, ਜੋ
ਜਾਂ ਖੁਦਾਰੀਆਂ ਸਾਡੇ ਆਗੂਆਂ ਦੀ ਕਿਉਂਕਿ ਉਹਨਾਂ ਨੂੰ ਟੋਪੀ
ਪ੍ਰੋਗਰਾਮ ਕਰਵਾਇਆ ਜਾਏਗਾ, ਸਮਾਗਮ ਕਰਵਾਇਆ ਜਾਏਗਾ, ਗੁਰਮਤਿ ਸਮਾਗਮ ਜੋ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਗੁਰਦੁਆਰਾ ਪੰਚਾਇਤੀ ਟੇਕਰੀ ਵਿਖੇ, ਉੱਥੇ ਜਿਹੜਾ ਇਹ ਸਮਾਗਮ ਕਰਵਾਇਆ ਜਾਏਗਾ।
ਰਾਤ ਰਾਤ ਪੜੋ ਲਿਖਿਆ ਤੇ ਕੰਘਾ ਚੁਣਿਆ
ਉੱਥੇ ਹੀ ਇਹਨਾਂ ਬੱਚਿਆਂ ਨੂੰ ਜਿਹੜਾ ਫਸਟ, ਸੈਕੰਡ, ਥਰਡ ਤਿੰਨਾਂ ਗਰੁੱਪਾਂ ਦੇ ਵਿੱਚੋਂ ਇਨਾਮ ਦਿੱਤੇ ਜਾਣਗੇ।
ਬੰਨਣੀ ਹੈ,
ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਵੀਰ ਨਰਿੰਦਰਪਾਲ ਸਿੰਘ ਜੀ ਜੋ ਇਸ ਵੇਲੇ ਦੇ ਰਹੇ ਨੇ ਵਿਚਾਰਾਂ ਆਪਣੀਆਂ, ਅਸੀਂ ਉਹਨਾਂ ਦੀਆਂ ਵਿਚਾਰਾਂ ਸੁਣਦੇ ਹਾਂ ਜੀ।
ਤੇ ਟੋਪੀ ਨੂੰ ਨਹੀਂ ਉਤਾਰਨੀ ਸੀ। ਤਾਂ ਕਈ ਵਾਰ ਬੜੇ ਚੰਗੇ ਘਰ ਜਾਈਦਾ ਤੇ ਵੇਖਿਆ ਤੇ ਸਾਹਮਣੇ ਦਸਤਾਰਾਂ ਟੋਪੀ ਵਾਂਗ ਲਾ ਕੇ ਰੱਖੀਆਂ ਹੁੰਦੀਆਂ। ਇਹ ਤਾਜ ਹੈ ਤੁਹਾਡਾ, ਇਹ ਕੋਈ ਐਵੇਂ ਕੱਪੜਾ ਨਹੀਂ ਹੈ ਕਿ ਦੋ ਚਾਰ ਪੰਜ ਮੀਟਰ ਕੱਪੜਾ ਲੈ ਲਿਆ ਤੇ ਅਸੀਂ ਬਣ ਗਈ ਦਸਤਾਰ। ਇਹ ਜ਼ਿੰਮੇਵਾਰੀ ਹੈ, ਇਹ ਬਹੁਤ ਵੱਡੀ ਗੁਰੂ ਦੀ ਬਖਸ਼ਿਸ਼ ਸਾਡੇ ਤੇ। ਕਦੇ ਵੇਖਣਾ ਧੰਨ ਗੁਰੂ ਹਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੰਗਾਨੀ ਜੰਗ ਜਿੱਤੇ ਹਨ। ਉਸ ਜਿੱਤ ਤੋਂ ਬਾਅਦ ਗੁਰੂ ਸਾਹਿਬ ਆਪਣੇ ਸ਼ਮਿਆਨੇ ਦੇ ਅੰਦਰ ਦਸ ਦਸ ਜੋ ਕੰਘਾ ਵਾਹ ਰਹੇ ਹੁੰਦੇ ਨੇ ਕੇਸਾਂ ਵਿੱਚ, ਤੇ ਉਸ ਵੇਲੇ ਪੀਰ ਬੁੱਧੂ ਸ਼ਾਹ ਜੀ ਆਉਂਦੇ ਨੇ, ਕਹਿੰਦੇ ਨੇ ਕਿ ਮਹਾਰਾਜ ਆਪ ਕਿਰਪਾ ਕਰੋ। ਸਾਹਿਬ ਪੁੱਛਦੇ ਨੇ ਕਿ ਪੀਰ ਜੀ ਤੁਸੀਂ ਬੜੀ ਵੱਡੀ ਕੁਰਬਾਨੀ ਕੀਤੀ ਹੈ, ਤੁਹਾਡੇ ਬੱਚੇ, ਤੁਹਾਡੇ ਮੁਰੀਦ, ਤੁਹਾਡੇ ਭਰਾ ਇਸ ਜੰਗ ਵਿੱਚ ਸ਼ਹੀਦ ਹੋਏ ਨੇ, ਉਹ ਰੱਬ ਦੀ ਉਸ ਖੁਰਾ ਦੀ ਦਰਗਾਹ ਵਿੱਚ ਪ੍ਰਵਾਨ ਚੜ੍ਹ ਗਏ, ਮੰਗੋ ਕੀ ਮੰਗਦੇ ਹੋ? ਤੇ ਕਦੇ ਵੇਖਣਾ ਜੇ ਅੱਜ ਦੇ ਸਮੇਂ ਸਾਨੂੰ ਗੁਰੂ ਕਹੇ ਕੀ ਮੰਗਦੇ ਹੋ, ਤੇ ਅਸੀਂ ਸੰਸਾਰ ਦੀਆਂ ਚੀਜ਼ਾਂ ਹੀ ਮੰਗਣੀਆਂ ਸੀ ਕਿ ਮਹਾਰਾਜ ਮੇਰੇ ਪੁੱਤਰ ਦੀ ਪੱਕੀ ਨੌਕਰੀ ਲਵਾ ਦਿਓ, ਬੱਚੇ ਦਾ ਵੀਜ਼ਾ ਲੱਗ ਜਾਏ ਬਾਹਰ ਦਾ, ਕਿਤੇ ਪੀਆਰ ਹੀ ਹੋ ਜਾਵੇ। ਪਰ ਉਸ ਵੇਲੇ ਪੀਰ ਬੁੱਧੂ ਸ਼ਾਹ ਕੀ ਮੰਗਦੇ ਨੇ, ਸਤਿਗੁਰੂ ਜੇ ਤੁਠੇ ਹੋ ਨਾ ਤਾਂ ਆ ਜਿਹੜਾ ਕੰਘਾ ਤੁਸੀਂ ਕੇਸਾਂ ਵਾਹ ਰਹੇ ਹੋ, ਜਿਹੜਾ ਕੇਸ ਅੜੇ ਹੋਏ ਨੇ ਵਿੱਚ, ਇਹ ਕੇਸਾਂ ਸਣੇ ਕੰਘਾ ਦੇ ਦਿਓ। ਤੇ ਗੁਰੂ ਸਾਹਿਬ ਫਿਰ ਆਪਣੀ ਅੱਧੀ ਦਸਤਾਰ ਪਾੜ ਕੇ ਉਹਦੇ ਸਿਰ ਤੇ ਸਜਾਉਂਦੇ ਨੇ। ਤੇ ਜਦੋਂ ਉਹ ਘਰ ਆਉਂਦਾ ਹੈ ਤੇ ਪਤਨੀ ਪੁੱਛਦੀ ਹੈ, ਮੇਰੇ ਸਿਰ ਦੇ ਸਾਈਂ ਜਦੋਂ ਤੁਸੀਂ ਗਏ ਸੀ, ਮੇਰਾ ਨੂਰ ਜਿਨ੍ਹਾਂ ਨੂੰ ਆਪਣੀ ਕੁੱਖ ਵਿੱਚ ਪਾਲਿਆ, ਮੇਰੇ ਬੱਚੇ ਤੁਹਾਡੇ ਨਾਲ ਗਏ ਸਨ, ਉਹ ਕਿੱਥੇ ਨੇ? ਰਾਮ ਕਹਿੰਦਾ ਸਾਡਾ ਅਸੀਂ ਪਹਿਲੇ ਫੜਦੇ ਉਹਨਾਂ ਨੂੰ। ਤੇ ਇਸ ਲਈ ਕੋਸ਼ਿਸ਼ ਕਰੋ ਇਹ ਜੋੜੀਆਂ ਪਿੱਛੇ ਨਹੀਂ, ਤੁਹਾਨੂੰ ਪਤਾ।
ਸਾਰੇ ਹੀ ਗਰਾਊਂਡ ਤੱਕ ਹੋ ਗਏ।
ਜੋ ਸਟੇਜ ਦੇ ਅੱਗੇ ਖੜੇ ਨੇ ਮੇਰੇ ਵੀਰ, ਉਹਨਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਕੁਰਸੀਆਂ ਤੇ ਬਿਰਾਜਮਾਨ ਹੋਵੋ। ਬੱਚਿਆਂ ਲਈ ਵੀਰਾਂ ਵੱਲੋਂ, ਵੀਰ ਸਰਬਜੀਤ ਸਿੰਘ ਜੀ ਵੱਲੋਂ ਰਿਫਰੈਸ਼ਮੈਂਟ ਦਾ ਜੋ ਇੰਤਜ਼ਾਮ ਕੀਤਾ ਗਿਆ ਹੈ, ਬੱਚਿਆਂ ਨੂੰ ਬੇਨਤੀ ਹੈ ਕਿ ਜਿੱਥੇ ਬੈਠੇ ਤੇ ਇੱਥੇ ਹੀ ਬੈਠੇ ਰਹਿਣ, ਉਹਨਾਂ ਨੂੰ ਉੱਥੇ ਹੀ ਜਿਹੜੀ ਹੈ ਰਿਫਰੈਸ਼ਮੈਂਟ ਡਿਸਟ੍ਰੀਬਿਊਟ ਕੀਤੀ ਜਾਏਗੀ, ਰਿਫਰੈਸ਼ਮੈਂਟ ਉੱਥੇ ਹੀ ਵੰਡੀ ਜਾਏਗੀ। ਸੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਵੀਰ ਨਰਿੰਦਰ ਸਿੰਘ ਜੀ ਦਾ, ਸਾਡੇ ਦਿੱਤੇ ਹੋਏ ਸੱਦੇ ਪੱਤਰ ਤੇ ਇੱਥੇ ਪਹੁੰਚੇ ਨੇ। ਉਸ ਤੋਂ ਬਾਅਦ ਦੋ ਤਿੰਨ ਮਿੰਟਾਂ ਲਈ ਵੀਰ ਰਮਨਦੀਪ ਸਿੰਘ ਜੀ ਵਿਚਾਰਾਂ ਦੀ ਸਾਂਝ ਕਰਨਗੇ। ਵੀਰ ਰਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਬਾਦਸ਼ਾਹ ਰਾਜਾ ਕਾ ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਬੁਲੰਦ ਆਵਾਜ਼ ਦੇ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਤੁਸੀਂ ਸਾਰੇ ਮੁਬਾਰਕ ਦੇ ਪਾਤਰ ਹੋ ਜੋ ਅਣਖ ਗੈਰਤ ਇੱਕ ਉੱਚੇ ਕਿਰਦਾਰ ਦਾ ਪ੍ਰਤੀਕ ਦਸਤਾਰਾਂ ਜਿਹੜੀਆਂ ਨੇ ਉਹ ਆਪਣੇ ਸਿਰਾਂ ਤੇ ਸਜਾਈਆਂ ਨੇ। ਸੋ ਮੈਂ ਮੁਬਾਰਕ ਦੇਣਾ ਚਾਹਾਂਗਾ ਇਹਨਾਂ ਬੱਚਿਆਂ ਦੇ ਮਾਤਾਵਾਂ ਨੂੰ, ਇਹਨਾਂ ਬੱਚਿਆਂ ਦੇ ਪਿਤਾ ਨੂੰ, ਕਿ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਇਸ ਦਸਤਾਰ ਦੇ ਵਿੱਚ ਜਿਹੜਾ ਹੈ ਉਹ ਜਿਹੜਾ ਇਹਨਾਂ ਨੇ ਹਿੱਸਾ ਪਾਇਆ ਹੈ ਇਸ ਦਸਤਾਰ ਦੇ ਕੰਪੀਟੀਸ਼ਨ ਦੇ ਵਿੱਚ। ਸੋ ਬੱਚਿਓ, ਜਿਵੇਂ ਕਿ ਪ੍ਰਚਾਰਕ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਕਿ ਸਿੱਖ ਕੌਮ ਦੇ ਵਿੱਚ ਸਾਡੀ ਜਿਹੜੀ ਇਹ ਦਸਤਾਰ ਹੈ, ਇਸ ਦੀ ਇੱਕ ਬਹੁਤ ਵੱਡੀ ਮਹਾਨਤਾ ਹੈ। ਇਸ ਦਸਤਾਰ ਦਾ ਜਿਹੜਾ ਕਰੈਕਟਰ ਹੈ ਬੜਾ ਉੱਚਾ ਤੇ ਸੁੱਚਾ ਹੈ। ਔਰ ਜਿਹੜੇ ਸਿਰਾਂ ਦੇ ਵਿੱਚ ਅਸੀਂ ਇਹ ਦਸਤਾਰਾਂ ਸਜਾਉਂਦੇ ਹਾਂ, ਉਸ ਤੋਂ ਪਹਿਲਾਂ ਸਾਡੇ ਦਸਤਾਰ ਜਿਹੜੇ ਨੇ, ਦਸਤਾਰ ਤੋਂ ਪਹਿਲੇ ਆਉਂਦੇ ਨੇ ਕੇਸ। ਇੱਕ ਇਤਿਹਾਸਕ ਪੱਖ ਆਪ ਜੀ ਦੇ ਨਾਲ ਸਰਵਣ ਕਰਾਂ। ਜਿਵੇਂ ਭਾਈ ਜੀ ਦੱਸ ਰਹੇ ਸੀ, ਤਿੰਨ ਉਪਦੇਸ਼ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਦਿੱਤੇ ਸੀ। ਜਦੋਂ ਭਾਈ ਮਰਦਾਨਾ ਜੀ ਨੇ ਕਿਹਾ ਸੀ ਕਿ ਪਾਤਸ਼ਾਹ, ਮੇਰਾ ਪਾਰ ਉਤਾਰਾ ਕਿਵੇਂ ਹੋਵੇਗਾ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਨਾਮ ਜਪਣਾ ਹੈ। ਸੋ ਉਹਨਾਂ ਦਾ ਕਹਿਣ ਤੋਂ ਭਾਵ ਸੀ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਉਹ ਅਸੀਂ ਸਭ ਤੋਂ ਪਹਿਲਾਂ ਕਰਨਾ ਹੈ, ਕਿਉਂਕਿ ਨਿਤਨੇਮ ਜਿਹੜਾ ਹੈ ਉਹ ਸਿੱਖ ਦੀ ਮਰਜ਼ੀ ਨਹੀਂ ਪਿਆਰਿਓ, ਉਹ ਸਾਡੇ ਗੁਰੂ ਦਾ ਹੁਕਮ ਹੈ, ਹੁਕਮ ਇਸ ਨੂੰ ਸਿਰ ਮੱਥੇ ਮੰਨ ਕੇ ਚੱਲਣਾ ਹੈ। ਦੂਸਰੀ ਜਿਹੜੀ ਹਦਾਇਤ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਦਿੱਤੀ ਸੀ ਕਿ ਕੇਸ ਜਿਹੜੇ ਨੇ ਸੁੱਚੇ ਰੱਖਣੇ ਨੇ, ਉਸ ਤੋਂ ਭਾਵ ਸੀ ਕਿ ਕੇਸ ਕਦੇ ਨਹੀਂ ਕੱਟਣੇ। ਸੋ ਇਹਨਾਂ ਕੇਸਾਂ ਦੀ ਵੀ ਸਾਡੇ ਜਿਹੜਾ ਧਰਮ ਦੇ ਵਿੱਚ ਬਹੁਤ ਵੱਡੀ ਮਾਨਤਾ ਹੈ। ਸੋ ਤੁਹਾਡੇ ਚਰਨਾਂ ਵਿੱਚ ਸਾਰੇ ਦੇ ਉਹ ਬੇਨਤੀ ਹੈ ਕਿ ਜਿੱਥੇ ਤੁਸੀਂ ਦਸਤਾਰੇ ਸਜਾਉਣੇ ਨੇ, ਉਸ ਤੋਂ ਪਹਿਲਾਂ ਹਰ ਰੋਜ਼ ਦੋ ਟਾਈਮ ਆਪਣੇ ਕੇਸਾਂ ਨੂੰ ਕੰਘਾ ਕਰਕੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਬੜਾ ਵੱਡਾ ਕਿਰਦਾਰ ਜਿਹੜਾ ਹੈ ਉਹ ਸਿੱਖ ਕੌਮ ਦੇ ਵਿੱਚ ਸਾਨੂੰ ਮਿਲਿਆ ਹੈ, ਕਿਉਂਕਿ ਇਤਿਹਾਸ ਦੱਸਦਾ ਹੈ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਕ ਵਿੱਚ ਹੋਈ ਸੀ, ਤੇ ਉਸ ਵਕਤ ਭਾਈ ਜੇਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਜਦੋਂ ਅਨੰਦਪੁਰ ਸਾਹਿਬ ਪਹੁੰਚੇ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਸਵਾਲ ਭਾਈ ਜੇਤਾ ਜੀ ਨੂੰ ਕੀਤਾ ਸੀ ਕਿ ਜਿਸ ਵਕਤ ਪਿਤਾ ਦੀ ਸ਼ਹਾਦਤ ਹੋਈ, ਉੱਥੇ ਕੋਈ ਸਿੱਖ ਨਹੀਂ ਸੀ ਜਿਹੜਾ ਹਾ ਦਾ ਨਾਰਾ ਮਾਰਦਾ? ਤੇ ਭਾਈ ਜੇਤਾ ਜੀ ਨੇ ਕਿਹਾ ਸੀ, ਸਿੱਖ ਤਾਂ ਬਹੁਤ ਸੀ ਪਾਤਸ਼ਾਹ, ਪਰ ਸਿੱਖਾਂ ਦੀ ਪਹਿਚਾਨ ਕਰਨੀ ਮੁਸ਼ਕਿਲ ਸੀ। ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਉਸ ਵਕਤ ਦੇ ਬੋਲ ਸਨ ਕਿ ਭਾਈ ਜੀ, ਤੁਸੀਂ ਕਹਿੰਦੇ ਹੋ ਕਿ ਸਿੱਖ ਦੀ ਪਹਿਚਾਨ ਕਰਨੀ ਮੁਸ਼ਕਿਲ ਸੀ, ਸਮਾਂ ਆਵੇਗਾ ਮੈਂ ਐਸਾ ਪੰਥ ਸਾਜਾਂਗਾ ਕਿ ਲੱਖਾਂ ਵਿੱਚ ਖੜਾ ਹੋਇਆ ਮੇਰਾ ਜਿਹੜਾ ਸਿੱਖ ਹੈ ਉਹ ਪਹਿਚਾਨਿਆ ਜਾਵੇਗਾ। ਸੋ ਉਹ ਸਮਾਂ ਗੁਰੂ ਪਿਆਰ ਵਾਲਿਓ ਸੰਨ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਵਾਲੇ ਦਿਨ ਆਇਆ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ, ਉੱਥੇ ਪੰਜ ਕਕਾਰੀ ਵਰਦੀ ਸਾਨੂੰ ਦਿੱਤੀ। ਉਹ ਪੰਜ ਕਕਾਰੀ ਵਰਦੀ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕਕਾਰ, ਸਭ ਤੋਂ ਪਹਿਲਾਂ ਜਿਹੜੀ ਰਹਿਤ ਮਰਿਆਦਾ ਦੇ ਵਿੱਚ ਆਉਂਦੇ ਨੇ, ਉਹ ਸਾਡੀ ਆਉਂਦੇ ਨੇ ਕੇਸ। ਸੋ ਕੇਸਾਂ ਨੂੰ ਅਸੀਂ ਸੁੱਚਾ ਰੱਖਣਾ ਹੈ ਹਮੇਸ਼ਾ। ਕੇਸਾਂ ਦਾ ਕਤਲ ਕਦੀ ਜ਼ਿੰਦਗੀ ਦੇ ਵਿੱਚ ਵੀ ਨਹੀਂ ਸੋਚ ਕੇ ਕਰਨਾ, ਕਿਉਂਕਿ ਕੇਸ ਹਨ ਤੇ ਦਸਤਾਰ ਹੈ। ਕੇਸਾਂ ਦੀ ਸਾਂਭ ਸੰਭਾਲ ਦੇ ਲਈ ਸਾਨੂੰ ਇਹ ਦਸਤਾਰ ਗੁਰੂ ਕਲਗੀਧਰ ਪਾਤਸ਼ਾਹ ਨੇ ਬਖਸ਼ੀ ਹੈ। ਸੋ ਇੱਥੇ ਤੁਸੀਂ ਆਏ ਹੋ, ਮੈਂ ਆਪਣੀਆਂ ਮਾਤਾਵਾਂ ਨੂੰ, ਆਪਣੀਆਂ ਭੈਣਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਤੁਹਾਡੇ ਬੱਚਿਆਂ ਨੇ ਸ਼ੁਰੂਆਤ ਕਰ ਦਿੱਤੀ ਜੇ ਦਸਤਾਰਾਂ ਤੋਂ। ਇਹਨਾਂ ਬੱਚਿਆਂ ਨੂੰ ਜਦੋਂ ਰਾਤ ਨੂੰ ਆਪਣੀ ਗੋਦੀ ਦੇ ਵਿੱਚ ਆਪਣੀ ਗੋਦੀ ਦਾ ਨਿੱਘ ਦਿੰਦੇ ਹੋ ਨਾ ਮੇਰੀਓ ਭੈਣੋ, ਇਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਲਖਤੇ ਜਿਗਰਾਂ ਦਾ ਇਤਿਹਾਸ ਵੀ ਜ਼ਰੂਰ ਸਰਵਣ ਕਰਾਇਆ ਕਰੋ।
ਜਦੋਂ ਗੁਰੂ ਕਲਗੀਧਰ ਪਾਤਸ਼ਾਹ ਦੇ ਦੋ ਪੁੱਤਰ ਚਮਕੌਰ ਦੀ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ, ਦੁਨੀਆ ਦਾ ਅਨੋਖਾ ਬਾਦਸ਼ਾਹ, ਅਨੋਖਾ ਪਿਤਾ ਪਿਤਾ ਸੀ, ਜਿਸ ਨੇ ਆਪਣੇ ਪੁੱਤਰ ਦੀ ਸ਼ਹਾਦਤ ਦੇਖਦੇ ਹੋਏ ਕਿਹਾ ਸੀ, "ਸ਼ਾਬਾਸ਼ ਪਿਸਰ, ਕਿਆ ਖੂਬ ਲੜੇ ਹੋ।" ਦੁਨੀਆ ਦੇ ਇਤਿਹਾਸ ਦੇ ਵਿੱਚ ਐਸਾ ਪਿਤਾ ਨਜ਼ਰ ਨਹੀਂ ਆਉਂਦਾ। ਤੇ ਜਦੋਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਆਪਣੇ ਬੱਚਿਆਂ ਨੂੰ ਸੁਣਾਵਾਂਗੇ, ਸਾਡੇ ਬੱਚੇ ਕਦੇ ਵੀ ਧਰਮ ਦੇ ਵਿੱਚੋਂ ਡੋਲਣਗੇ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਦੇ ਜਿਹੜੇ ਛੋਟੇ ਫਰਜ਼ੰਦ ਸਨ, ਜਦੋਂ ਉਹਨੂੰ ਨੀਹਾਂ ਦੇ ਵਿੱਚ ਚਿਣਨ ਦਿੱਤਾ ਗਿਆ, ਮੇਰੀ ਉਹ ਭੈਣੋ, ਇੱਧਰ ਵੱਲ ਧਿਆਨ ਜ਼ਰੂਰ ਦਿਓ, ਜਦੋਂ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣ ਲੱਗੇ ਨਾ, ਤੇ ਉਰਦੂ ਦਾ ਮਸ਼ਹੂਰ ਸ਼ਾਇਰ ਅੱਲਾ ਯਾਰ ਖਾਨ ਜੋਗੀ ਜਿਹੜਾ ਉਹ ਸਤਰਾਂ ਲਿਖਦਾ ਹੈ ਕਿ ਬੱਚਿਆਂ ਨੇ ਕਿਹਾ ਸੀ, "हम जान दे के औरों की जानें बचा चले, सिक्खी की नींव हम हैं सरों पे उठा चले।" ਇਹ ਸਿੱਖੀ ਦੀ ਨੀਂਹ ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਾਂ ਦੀ ਸੀ, ਅੱਜ ਉਹ ਰੰਗ ਦਿਖਾ ਰਹੀ ਹੈ ਮੇਰੀ ਭੈਣੋ। हम जान दे के औरों की जानें बचा चले, सिक्खी की नींव हम हैं सरों पे उठा चले, सिंहों की सल्तनत का पौधा लगा चले, गद्दी से तख्त अब कौम पाएगी, जहां से जालिमों का नामो निशान मिटाएगी।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤਾਂ ਦੀ ਦਿੱਤੀ ਹੋਈ ਸ਼ਹਾਦਤ ਨੇ ਐਸਾ ਰੰਗ ਲਿਆਂਦਾ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਤੋਂ ਥਾਪੜਾ ਲੈ ਕੇ ਤੁਰਿਆ ਕੌਮ ਦਾ ਜ਼ਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਵਾ ਕੇ ਜਿੱਥੇ ਸਿੱਖ ਰਾਜ ਕਾਇਮ ਕੀਤਾ, ਉੱਥੇ ਸਾਨੂੰ ਜਿਹੜੀਆਂ ਜ਼ਮੀਨਾਂ ਦਿੱਤੀਆਂ, ਜ਼ਮੀਨਾਂ ਤੇ ਅਧਿਕਾਰ ਸਾਨੂੰ ਦਵਾਏ। ਸੋ ਮੇਰੀ ਉਹ ਮਾਤਾ, ਆਪਣੇ ਬੱਚਿਆਂ ਨੂੰ ਜ਼ਰੂਰ ਸਾਂਝਾ ਕਰਵਾਇਆ ਕਰੋ। ਸੋ ਮੈਂ ਜ਼ਿਆਦਾ ਵਿਸਤਾਰ ਵਿੱਚ ਨਾ ਜਾਂਦਾ ਹੋਇਆ, ਇੱਥੇ ਆਏ ਹੋਏ ਸਮੂਹ ਸਾਧ ਦੇ ਚਰਨਾਂ ਵਿੱਚ ਇੱਕ ਦੋ ਬੇਨਤੀਆਂ ਕਰਨੀਆਂ ਨੇ, ਜਿਵੇਂ ਕਿ ਕੱਲ ਸਵੇਰੇ ਅੰਮ੍ਰਿਤ ਸੰਚਾਰ ਜਿਹੜਾ ਹੈ ਗੁਰਦੁਆਰਾ ਸਿੰਘ ਸਭਾ ਟੇਕਰੀ ਵਿਖੇ ਕਰਵਾਇਆ ਜਾਵੇਗਾ, ਜਿੱਥੇ ਕਕਾਰ ਵੀ ਭੇਟਾ ਰਹਿਤ ਦਿੱਤੇ ਜਾਣਗੇ। ਉਸ ਦੇ ਵਿੱਚ ਵੀ ਵੱਧ ਤੋਂ ਵੱਧ ਬੱਚੇ ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਦੀ ਦਾਤ ਨਹੀਂ ਲਈ, ਉਹ ਜ਼ਰੂਰ ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਹੋਵੋ, ਕਿਉਂਕਿ ਗੁਰੂ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ।
ਇਸ ਵੇਲੇ ਸਿੰਬਲ ਕੈਂਪ boys ਹਾਈ ਸਕੂਲ ਦੇ ਗਰਾਊਂਡ ਦੀਆਂ। ਆਓ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਇੱਥੇ ਬੈਠੇ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਹ ਕਿੰਨੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਪ੍ਰਪੰਚ ਸਿੰਘ।
ਪ੍ਰਵੰਸ਼ ਸਿੰਘ। ਪ੍ਰਵੰਸ਼ ਸਿੰਘ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਸਿੰਬਲ ਕੈਂਪ, ਵਾਰਡ ਨੰਬਰ ਦੋ।
ਵਾਰਡ ਨੰਬਰ ਦੋ। ਪਾਪਾ ਜੀ ਦਾ ਕੀ ਨਾਮ ਹੈ?
ਗੁਰਵਿੰਦਰ ਸਿੰਘ।
ਅੱਜ ਤੁਸੀਂ ਦਸਤਾਰ ਬੰਨੀ ਹੈ ਬਹੁਤ ਸੋਹਣੀ ਔਰ ਰੰਗ ਵੀ ਬਹੁਤ ਸੋਹਣਾ ਬੰਨਿਆ ਤੁਸੀਂ, ਹੈ ਨਾ? ਤੇ ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ?
ਬੜਾ ਅੱਛਾ।
ਤੁਸੀਂ ਕਲਾਸ ਵਿੱਚ ਆਉਂਦੇ ਸੀ?
ਜੀ।
ਕਲਾਸ ਲਈ ਹੈ ਕਿਸੇ ਕੋਲ ਦਸਤਾਰ ਦੀ? ਕਿੰਨੇ ਦਿਨ ਆਏ ਸੀ?
ਇੱਕ ਦਿਨ।
ਇੱਕ ਦਿਨ ਵਿੱਚ ਤੁਸੀਂ ਇੰਨੀ ਅੱਛੀ ਦਸਤਾਰ ਸਿੱਖ ਲਈ, ਕੀ ਬਾਤ ਹੈ। ਤੋ ਤੁਸੀਂ ਦੇਖ ਰਹੇ ਹੋ ਕਿ ਇੱਕ ਦਿਨ ਦੇ ਵਿੱਚ ਇਸ ਬੱਚੇ ਨੇ ਦਸਤਾਰ ਜਿਹੜੀ ਹੈ, ਉਹ ਕਹਿੰਦਾ ਕਿ ਮੈਂ ਸਿੱਖ ਲਈ ਸੀ। ਵੈਰੀ ਗੁੱਡ, ਸ਼ਾਬਾਸ਼। ਇਸੇ ਤਰ੍ਹਾਂ ਬੰਨ੍ਹਦੇ ਰਹਿਣਾ ਦਸਤਾਰ, ਠੀਕ ਹੈ?
ਔਰ ਇੱਕ ਇਹ ਬੱਚਾ ਹੈ ਸਾਡੇ ਕੋਲ, ਅਹ ਕੀ ਨਾਮ ਹੈ ਤੁਹਾਡਾ?
ਤਵਰਤੇਜ ਸਿੰਘ।
ਤਵਰਤੇਜ ਸਿੰਘ। ਤਵਰਤੇਜ ਸਿੰਘ ਦੀ ਤੁਹਾਨੂੰ ਗੱਲ ਦੱਸ ਦਈਏ ਕਿ ਇਸ ਬੱਚੇ ਨੂੰ ਜ਼ਫਰਨਾਮਾ ਜਿਹੜਾ ਹੈ ਉਹ ਪੂਰਾ ਆਉਂਦਾ ਹੈ ਔਰ ਇਸ ਬੱਚੇ ਨੇ ਇੱਕ ਵਾਰ ਸੁਣਾਇਆ ਵੀ ਸੀ ਸਾਡੇ ਚੈਨਲ ਦੇ ਉੱਪਰ। ਤੁਸੀਂ ਜਦੋਂ ਦਸਤਾਰ ਦੇ ਕੈਂਪ ਦੀ ਅਸੀਂ ਵੀਡੀਓ ਪਾਈ ਸੀ, ਉਹਦੇ ਵਿੱਚ ਇਸ ਬੱਚੇ ਨੇ ਪੂਰਾ ਜ਼ਫਰਨਾਮਾ ਵੀ ਸੁਣਾਇਆ ਹੋਇਆ। ਵੈਰੀ ਗੁੱਡ, ਸ਼ਾਬਾਸ਼। ਤੇ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅਹ, ਜੰਗੀ ਦਸਤਾਰ ਦੁਮਾਲਾ ਜਿਹੜਾ ਹੈ ਇਸ ਵੀਰ ਨੇ ਸਜਾਇਆ ਹੋਇਆ ਹੈ। ਇਹਨਾਂ ਇਸ ਵੀਰ ਤੋਂ ਪਹਿਲਾਂ ਮੈਂ, ਕੀ ਨਾਮ ਹੈ ਤੁਹਾਡਾ?
ਗੁਰਮੇਹਰਪਾਲ ਸਿੰਘ।
ਇਹ ਬੱਚਾ ਗੁਰਮਹਿਰਪਾਲ ਸਿੰਘ। ਜਿਵੇਂ ਉਸ ਬੱਚੇ ਨੂੰ ਜ਼ਫਰਨਾਮਾ ਪੂਰਾ ਆਂਦਾ ਸੀ, ਇਸ ਬੱਚੇ ਨੂੰ ਵੀ ਪੂਰਾ ਜ਼ਫਰਨਾਮਾ ਜਿਹੜਾ ਕੰਠ ਹੈ ਔਰ ਇਸ ਬੱਚੇ ਨੇ ਵੀ ਉਹ ਜ਼ਫਰਨਾਮਾ ਜਿਹੜਾ ਉਹ ਸਾਨੂੰ ਪੂਰਾ ਸੁਣਾਇਆ ਸੀ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਲਕੁਲ ਜ਼ੁਬਾਨੀ ਕੰਠ ਕਰਕੇ ਇਹਨਾਂ ਨੇ ਰੱਖਿਆ ਹੋਇਆ ਜ਼ਫਰਨਾਮਾ। ਅ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਮਲਜੀਤ ਸਿੰਘ।
ਹਾਂਜੀ?
ਕਮਲਜੀਤ ਸਿੰਘ।
ਕਮਲ ਵੀਰ ਜੀ, ਅਹ, ਅੱਜ ਤੁਸੀਂ ਜੋ ਦਸਤਾਰ ਸਜਾਈ ਹੈ, ਇਸ ਨੂੰ ਕੀ ਕਹਿੰਦੇ ਨੇ?
ਦੁਮਾਲਾ ਸਾਹਿਬ।
ਦੁਮਾਲਾ ਸਾਹਿਬ ਜਿਹੜਾ ਹੈ, ਇਹਦਾ ਅਹ, ਇਤਿਹਾਸ ਕੋਈ ਪਤਾ ਹੈ ਤੁਹਾਨੂੰ?
ਹਾਂਜੀ, ਦੁਮਾਲਾ ਸਾਹਿਬ ਇਹ ਜਦੋਂ ਜੰਗਾਂ ਟਾਈਮ ਤੇ ਬੰਨਿਆ ਜਾਂਦਾ ਸੀ। ਇੱਕ ਜੰਗੀ ਜੰਗੀ ਦਮਾਲਾ ਵੀ ਮਹਾਰਾਜ ਨੇ ਬਖਸ਼ਿਆ ਸਾਨੂੰ, ਜੰਗੀ ਦਮਾਲਾ ਵੀ ਬੰਨਿਆ ਜਾਂਦਾ ਸੀ ਇਸੇ ਕਰਕੇ।
ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਜੋ ਦਸਤਾਰ ਬੰਨੀ ਹੈ, ਇਹਨੂੰ ਜੰਗੀ ਦਸਤਾਰ ਜਾਂ ਜੰਗੀ ਦੁਮਾਲਾ ਜੋ ਹੈ ਉਹ ਕਿਹਾ ਜਾਂਦਾ ਹੈ। ਦੋ ਮਾਲਾ ਦਾ ਮਤਲਬ ਹੈ ਕਿ ਜਦੋਂ ਅਹ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਅਹ, ਗੱਤਕਾ ਖੇਡਣ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ, ਵੱਡੇ ਸਾਹਿਬਜ਼ਾਦਾ ਨੇ ਕਿਹਾ ਕਿ ਹਜੇ ਤੂੰ ਛੋਟਾ ਹੈ, ਕਿਉਂਕਿ ਤੇਰਾ ਹਜੇ ਕੱਦ ਬਹੁਤ ਛੋਟਾ ਹੈ, ਤਾਂ ਇਹ ਦੁਮਾਲਾ ਜਿਹੜਾ ਹੈ ਉਦੋਂ ਅਹ, ਜਿਹੜਾ ਹੈ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ ਸੀ, ਜਦੋਂ ਕਿ ਜ- ਅਹ, ਬਾਬਾ ਫਤਿਹ ਸਿੰਘ ਜੀ ਨੇ ਕਿਹਾ ਕਿ ਮੈਂ ਹੁਣ ਵੱਡਾ ਹੋ ਕੇ ਆਵਾਂਗਾ, ਤੇ ਉਹਨਾਂ ਨੇ ਦੋ ਦਸਤਾਰਾਂ ਵੱਡੀਆਂ ਵੱਡੀਆਂ ਜਿਹੜੀਆਂ ਉਹ ਬੰਨ ਲਈਆਂ ਤੇ ਉਹ ਬੰਨਣ ਤੋਂ ਬਾਅਦ ਉਹਨਾਂ ਨੇ ਗੱਤਕੇ ਦੇ ਵਿੱਚ ਹਿੱਸਾ ਲੈਣ ਦੇ ਲਈ ਆਪਣੇ ਆਪ ਨੂੰ ਜਿਹੜਾ ਹੈ ਉਹ ਤਿਆਰ ਕਰ ਲਿਆ। ਮੈਂ ਵੀਰ ਜੀ ਨੂੰ ਕਹਾਂਗਾ ਕਿ ਅਹ, ਜੋ ਦਸਤਾਰ ਇੱਧਰ ਸਨਮਾਨ ਦਿੱਤਾ ਜਾ ਰਿਹਾ, ਕੈਮਰਾ ਜਿਹੜਾ ਹੈ ਉਧਰ ਵੱਲ ਕੀਤਾ ਜਾਵੇ।
ਸੋ ਨਿਹਾਲ। ਇਹ ਸਨ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਇੱਥੋਂ ਦੇ ਪ੍ਰਚਾਰਕ ਵੀਰ ਜੀ, ਵੀਰ ਨਰਿੰਦਰ ਸਿੰਘ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੈ, ਜਿਸ ਕਰਕੇ ਸਾਨੂੰ ਬਾਹਰ ਸ਼ਰਮਿੰਦਾ ਹੋਣਾ ਪੈਂਦਾ ਹੈ। ਜਿਸ ਲਈ ਅਸੀਂ ਰਵਿੰਦਰ ਜੀ ਬੈਠੇ ਦੇ ਨੇ, ਕੋਈ ਬਾਹਰ ਐਜੂਕੇਸ਼ਨ ਕਰਦੇ ਹਾਂ, ਉੱਥੇ ਸਾਨੂੰ ਕੀ ਸੁਣਨ ਨੂੰ ਮਿਲਦਾ ਹੈ ਕਿ ਤੁਹਾਡੇ ਘਰਾਂ ਦੇ ਵਿੱਚੋਂ ਨੱਬੇ ਪਰਸੈਂਟ ਹਿੰਦੀ ਬੋਲੀ ਜਾਂਦੀ ਹੈ, ਤੇ ਜਿਹੜੇ ਬਾਹਰੋਂ ਸਰਵੇ ਵਾਲੇ ਆਉਂਦੇ ਨੇ, ਉਹ ਤੁਹਾਡੇ ਨਾਲ ਆ ਕੇ ਪੰਜਾਬੀ 'ਚ ਗੱਲ ਕਰਦੇ ਹਨ ਤੇ ਅਸੀਂ ਅੱਗੇ ਉਹਨਾਂ ਨੂੰ ਹਿੰਦੀ ਜਵਾਬ ਦਿੰਦੇ ਹਾਂ, ਤੇ ਸਰਵੇ ਦੇ ਮੁਤਾਬਕ ਅਸੀਂ ਜਿਹੜੇ ਨੱਬੇ ਪਰਸੈਂਟ ਤੱਕ ਹਿੰਦੀ ਬੋਲਦੇ ਹਾਂ। ਬੱਚਿਆਂ ਨੂੰ ਪੰਜਾਬੀ ਦੇ ਨਾਲ ਘਰਾਂ ਵਿੱਚ ਜੋੜੋ, ਪੰਜਾਬੀ ਪੜ੍ਹਾਓ। ਦਸਤਾਰਬੰਦੀ ਜਿਹੜੀਆਂ ਸਾਡੀਆਂ ਸਾਡੀਆਂ ਚਾਰ ਸੰਸਥਾ ਅੱਜ ਕਰ ਰਹੀਆਂ ਹਨ, ਅਕਾਲ ਪੁਰਖ ਕੀ ਫੌਜ, ਯੂਨਾਈਟਿਡ ਸਿੱਖ, ਸਿੱਖ ਨੌਜਵਾਨ ਸਭਾ ਔਰ ਖਾਲਸਾ ਐਡ, ਬਹੁਤ ਬਹੁਤ ਮੁਬਾਰਕਬਾਦ ਦੇ ਪਾਤਰ ਨੇ।
ਮੈਂ ਸਮਝਦਾ ਹਾਂ ਕਿ ਅੱਜ ਸਿੰਬਲ ਕੈਂਪ ਦੇ ਅਤੇ ਨਾਲ ਲੱਗਦੇ ਨਗਰ ਉਹਨਾਂ ਦੇ ਭਾਗ ਖੁੱਲੇ ਹਨ। ਇਹਨਾਂ ਸੰਸਥਾ ਨੇ ਜੋ ਖੇਡ ਮੇਲੇ ਦਾ ਖਾਲਸੇ ਦੇ ਸਾਜਨਾ ਦਿਵਸ ਤੇ ਉਪਰਾਲਾ ਕਰਕੇ ਕੀਤਾ ਹੈ, ਤੇ ਵਧਾਈ ਦੇ ਪਾਤਰ ਹਨ। ਮੈਂ ਸਮਝਦਾ ਹਾਂ ਕਿ ਸਿੱਖ ਨੌਜਵਾਨ ਸਭਾ ਅਤੇ ਯੂਨਾਈਟਿਡ ਸਿੱਖਸ, ਅਕਾਲ ਪੁਰਖ ਦੀ ਫੌਜ ਅਤੇ ਖਾਲਸਾ ਏਡ, ਇਹਨਾਂ ਦਾ ਇਹ ਉਪਰਾਲਾ ਜਿਸ ਤਰੀਕੇ ਦੇ ਨਾਲ ਮੇਰੇ ਵੀਰ ਜੀ ਨੇ ਬੋਲਿਆ ਹੈ ਕਿ ਚਾਰ ਸੰਸਥਾ ਇਕੱਠੀਆਂ ਹੋ ਕੇ ਜੋ ਉਪਰਾਲਾ ਕੀਤਾ ਹੈ, ਇਹ ਉਪਰਾਲਾ ਬੜਾ ਸਰਾਹਣਯੋਗ ਹੈ, ਕਿਉਂਕਿ ਅੱਜ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੋਣ ਘਰ ਦੇ, ਉਹ ਇਕੱਠੇ ਰਹਿਣੇ ਬੜੇ ਮੁਸ਼ਕਲ ਹਨ, ਮਗਰ ਚਾਰ ਸੰਸਥਾ ਇਹ ਬਹੁਤ ਵੱਡੀ ਵਧਾਈ ਦੇ ਪਾਤਰ ਹਨ। ਪਹਿਲੇ ਦਿਨ ਦਾ ਹਾਕੀ ਦਾ ਇਵੈਂਟ, ਦੂਸਰੇ ਦਿਨ ਦਾ ਕਬੱਡੀ ਦਾ ਇਵੈਂਟ ਔਰ ਤੀਸਰੇ ਦਿਨ ਦਾ ਅੱਜ ਦਾ ਜੋ ਇਵੈਂਟ ਹੈ, ਇਹ ਤਾਂ ਜਿਸ ਤਰੀਕੇ ਦੇ ਨਾਲ ਸਾਡੇ ਦੋ ਪ੍ਰਚਾਰਕ ਵੀਰਾਂ ਨੇ ਦੱਸਿਆ ਦਸਤਾਰ ਦੇ ਉੱਤੇ ਵਲੀ ਕੰਧਾਰੀ ਦਾ ਉਹਨਾਂ ਦੇ ਨਾਲ ਜੁੜਦਾ ਇਤਿਹਾਸ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਜੁੜਦਾ ਇਤਿਹਾਸ, ਜੋ ਕੋਹਿਨੂਰ ਹੀਰੇ ਨੂੰ ਆਪਣੇ ਡੋਲੇ ਦੇ ਨਾਲ ਬੰਨ੍ਹ ਕੇ ਔਰ ਦਸਤਾਰ ਦੀ ਮਾਨਤਾ ਔਰ ਸਰਦਾਰ ਪੁਸ਼ਪਿੰਦਰ ਸਿੰਘ ਦਾ ਇਤਿਹਾਸ। ਮੈਂ ਸਮਝਦਾ ਹਾਂ ਕਿ ਅੱਜ ਇਹ ਇਤਿਹਾਸ ਦੱਸ ਕੇ ਇਹਨਾਂ ਬੱਚਿਆਂ ਨੇ ਜ਼ਿਹਨ ਦੇ ਵਿੱਚ ਇਹ ਗੱਲ ਪਾ ਦਿੱਤੀ ਹੈ ਕਿ ਸਾਡੀ ਦਸਤਾਰ ਉੱਚੀ ਤਾਂ ਸੁੱਚੀ ਹੈ। ਇਸ ਦਸਤਾਰ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਖਾਲਸਾ ਫੌਜ ਸਜਾ ਕੇ ਸਾਨੂੰ ਯੂਨੀਫਾਰਮ ਦੇ ਕੇ, ਪੰਜ ਕਕਾਰੀ ਯੂਨੀਫਾਰਮ ਦੇ ਕੇ ਇਹ ਇੱਕ ਉਹ ਨਿਰਾਲੀ ਕੌਮ ਬਣਾ ਦਿੱਤੀ ਹੈ। ਪੂਰੇ ਵਰਲਡ ਵਾਈਡ ਦੇ ਵਿੱਚ ਕਿਧਰੇ ਵੀ ਇੱਕ ਖਾਲਸਾ ਖੜਾ ਰਹਿੰਦਾ ਹੈ ਤਾਂ ਉਹ ਪਤਾ ਲੱਗਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੁੱਤਰ ਖੜਾ ਹੈ।
ਦਸਤਾਰ ਸਿਰਫ ਇੱਕੋ ਜਗ੍ਹਾ ਝੁਕਦੀ ਹੈ, ਦੁਨੀਆ ਦੇ ਕਿਸੇ ਵੀ ਜਗ੍ਹਾ ਤੋਂ ਲੈ ਕੇ ਇੱਕੋ ਜਗ੍ਹਾ ਝੁਕਦੀ ਹੈ, ਉਹ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਬਸ ਬਸ ਮੇਰੀ ਮੇਰੀ ਬੇਨਤੀ ਜੇ ਇਹ ਸਰੀਰਕ ਉਪ ਭਾਂਡਾ ਹੈ, ਇਸ ਨੇ ਠਣਕ ਜਾਣਾ ਇੱਕ ਦਿਨ, ਪਰ ਜੋ ਕਮਾਈ ਇਸ ਸਜੀ ਹੋਈ ਦਸਤਾਰ ਨਾਲ ਤੁਸੀਂ ਕਰ ਜਾਓਗੇ, ਸਿਰਫ ਤੇ ਸਿਰਫ ਉਸ ਅਕਾਲ ਦੀ ਬਾਣੀ ਅੱਗੇ ਝੁਕੇਗੀ ਦਸਤਾਰ, ਕਿਸੇ ਸਰੀਰ ਕਿਸੇ ਅੱਗੇ ਨਹੀਂ ਝੁਕਣੀ ਚਾਹੀਦੀ। ਸਤਿਕਾਰ ਸਾਰਿਆਂ ਦਾ ਕਰਨਾ ਹੈ। ਪਰ ਅੱਜ ਇੱਕ ਗੱਲ ਤੁਹਾਨੂੰ, ਇੱਕ ਜਿਹੜਾ ਟ੍ਰੈਂਡ ਹੈ, ਦੇਖੋ ਦਸਤਾਰ ਦੀ ਕੀਮਤ ਮੂਸੇਵਾਲ ਸਿੱਧੂ, ਦੀਪ ਸਿੱਧੂ, ਉਸ ਤੋਂ ਬਾਅਦ ਸਿੱਧੂ ਮੂਸੇਵਾਲ ਨੇ ਬਿਲਬੋਰਡ ਤੱਕ, ਪੂਰੀ ਦੁਨੀਆ ਤੱਕ, ਜਿੱਥੇ ਗੋਰੇ ਕਾਲੇ ਵੀ ਯਾਦ ਰੱਖਦੇ ਨੇ ਕਿ ਜਿਹਦੇ ਸਿਰ ਤੇ ਦਸਤਾਰ ਹੈ ਉਹ ਸਿੱਖ ਹੈ, ਉਹ ਸਰਦਾਰ ਹੈ। ਉਸਨੇ ਬਹੁਤ ਮਾਣ ਰੱਖਿਆ ਦਸਤਾਰ ਦਾ। ਮੇਰੀ ਬੇਨਤੀ ਤੁਹਾਨੂੰ ਇਹ ਜ਼ਰੂਰ ਹੈ, ਇਹਨਾਂ ਨੌਜਵਾਨਾਂ ਨੇ ਮਿਲ ਕੇ, ਸੰਸਥਾਵਾਂ ਨੇ ਮਿਲ ਕੇ ਇਹ ਪ੍ਰੋਗਰਾਮ ਕਰਾਏ ਨੇ। ਤੁਹਾਡੇ ਸੌ ਵਿੱਚ ਬੱਝੀਆਂ ਹੋਈਆਂ ਦਸਤਾਰਾਂ ਵਿੱਚੋਂ ਅਗਰ ਤੁਹਾਡੇ ਦੋ ਵੀ ਕਾਮਯਾਬ ਹੋ ਗਏ, ਸਮਝ ਲਓ ਸਾਰੇ ਪ੍ਰੋਗਰਾਮ ਸਾਰਿਆਂ ਦੇ ਸਫਲ ਹਨ। ਫਿਰ ਅਖੀਰ ਵਿੱਚ ਬੇਨਤੀ ਹੈ, ਇਹ ਦਸਤਾਰ ਕਲਗੀਧਰ ਪਾਤਸ਼ਾਹ ਦੀ ਹੈ। ਜਿਸ ਉਮਰ ਵਿੱਚ ਤੁਸੀਂ ਬੈਠੇ ਹੋ, ਇਸ ਉਮਰ ਵਿੱਚ ਦਸਤਾਰਾਂ ਨੇ ਨੀਹਾਂ ਵਿੱਚ ਚਿਣਨਾ ਕਬੂਲ ਕਰ ਲਿਆ ਸੀ। ਨਾ ਸੂਬੇ ਦਾ ਦੀਨ ਕਬੂਲ, ਨਾ ਈਨ ਕਬੂਲ ਕੀਤਾ ਸੀ। ਆਪਣੀ ਜੁਰਤ ਰੱਖੀ ਸੀ ਤੇ ਜ਼ੁਲਮ ਦੇ ਸਾਹਮਣੇ ਡਟ ਕੇ ਖੜੇ ਸਨ। ਇਸ ਦਸਤਾਰ ਨੂੰ ਬੇਦਾਗ ਅਤੇ ਚੜ੍ਹਦੀ ਕਲਾ ਵਿੱਚ ਸਜਾ ਕੇ ਰੱਖਿਓ, ਤਾਂ ਕਿ ਪਤਾ ਚੱਲੇ ਇਹਨਾਂ ਦੇ ਪੇਰੈਂਟਸ ਕੌਣ ਹਨ ਅਤੇ ਪਤਾ ਚੱਲੇ ਇਹ ਸਿੰਘ ਸਰਦਾਰ ਕਲਗੀਧਰ ਪਾਤਸ਼ਾਹ ਦੇ ਸੁਪੁੱਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਸੋ ਬੱਚਿਆਂ ਪ੍ਰਤੀ ਮੇਰੀ ਇੱਕ ਦੋ ਬੇਨਤੀਆਂ ਨੇ। ਕੁਝ ਬੱਚੇ ਵੀਰ ਜੀਆਂ ਨੂੰ ਕਹਿ ਰਹੇ ਸੀ ਕਿ ਉਹਨਾਂ ਨੇ ਕੱਲ੍ਹ ਅੰਮ੍ਰਿਤ ਦੀ ਦਾਤ ਲੈਣੀ ਹੈ। ਜੋ ਜੋ ਬੱਚਾ ਵੀ ਅੰਮ੍ਰਿਤਧਾਰੀ ਹੋਣਾ ਚਾਹੁੰਦਾ ਹੈ, ਅੰਮ੍ਰਿਤ ਛਕਣਾ ਚਾਹੁੰਦਾ ਹੈ, ਉਹ ਇਸੇ ਸਕੂਲ ਦੇ ਗੇਟ ਦੇ ਬਾਹਰ ਵੀਰ ਤਰਲੋਕ ਸਿੰਘ ਜੀ ਪਰਦੇਸੀ, ਉਹਨਾਂ ਕੋਲ ਆਪਣੇ ਨਾਮ ਦਰਜ ਕਰਵਾ ਸਕਦੇ ਨੇ ਜੀ। ਮੈਂ ਫਿਰ ਬੇਨਤੀ ਕਰ ਦੇਵਾਂ, ਜੋ ਬੱਚਾ ਵੀ ਅੰਮ੍ਰਿਤ ਦੀ ਦਾਤ ਲੈਣਾ ਚਾਹੁੰਦਾ ਹੈ, ਸਕੂਲ ਸਕੂਲ ਦੇ ਗੇਟ ਦੇ ਬਿਲਕੁਲ ਸਾਹਮਣੇ ਸਾਡੇ ਸਤਿਕਾਰਯੋਗ ਵੀਰ ਤਰਲੋਕ ਸਿੰਘ ਜੀ ਪਰਦੇਸੀ ਜੀ ਦੀ ਸ਼ਾਪ ਹੈ ਜੀ, ਉੱਥੇ ਤੁਸੀਂ ਆਪਣੇ ਨਾਮ ਦਰਜ ਕਰਾ ਸਕਦੇ ਹੋ।
ਅਗਲੇ ਪ੍ਰੋਗਰਾਮ ਵੀ ਸਾਰੇ
ਸੋ ਮੀਡੀਆ ਵਾਲੇ ਮੇਰੇ ਵੀਰ ਜੋ ਚੱਲ ਕੇ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।